ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. ਟਰੰਪ ਸਰਕਾਰ ਨਿੱਤ ਦਿਨ ਕੋਈ ਨਾ ਕੋਈ ਐਸੇ ਬਿਆਨ ਦਾਗਦੀ ਰਹਿੰਦੀ ਹੈ ਜਿਹਦੇ ਕਰਕੇ ਟਰੰਪ ਸਰਕਾਰ ਮੀਡੀਆ ਦੇ ਵਿੱਚ, ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਰਹਿੰਦੀ ਹੈ। ਤੇ ਹਾਲ ਹੀ ਵਿੱਚ ਟਰੰਪ ਸਰਕਾਰ ਨੇ ਇੱਕ ਐਸਾ ਫਰਮਾਨ ਜਾਰੀ ਕੀਤਾ ਜਿਸ ਫਰਮਾਨ ਨਾਲ 3 ਲੱਖ ਭਾਰਤੀਆਂ ਤੇ ਸਿੱਧਾ ਅਸਰ ਪਊਗਾ। ਲਗਭਗ ਕਹਿਣ ਦਾ ਮਤਲਬ ਹੈ ਕਿ 3 ਲੱਖ ਭਾਰਤੀਆਂ ਨੂੰ ਵੱਡਾ ਝਟਕਾ ਟਰੰਪ ਸਰਕਾਰ ਨੇ ਦਿੱਤਾ ਹੈਗਾ। ਤੇ ਟਰੰਪ ਸਰਕਾਰ ਨੇ ਨਾਲ ਹੀ ਜਿਹੜੇ ਭਾਰਤੀਆਂ ਵਾਸਤੇ ਵੀਜ਼ਾ ਫੀਸ ਜਿਹੜੀ ਹੈਗੀ ਆ ਸਾਲਾਨਾ 88 ਲੱਖ ਰੁਪਏ ਕਰ ਦਿੱਤੀ ਹੈ। ਤੇ ਐਡਾ ਵੱਡਾ ਜਿਹੜਾ ਝਟਕਾ ਟਰੰਪ ਸਰਕਾਰ ਨੇ ਦਿੱਤਾ ਕਿਉਂ ਆ, ਕੀ ਹੈ ਕਾਰਨ, ਉਹਦੇ ਬਾਰੇ ਅੱਜ ਗੱਲਬਾਤ ਕਰਾਂਗੇ, ਲੋੜ ਕੀ ਪੈ ਗਈ ਸੀ। ਸੋ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਕਿਸੇ ਵੀ country ਦੇ ਵਿੱਚ ਕੀ ਹੋ ਰਿਹਾ ਉਹਦੇ ਬਾਰੇ ਗੱਲਾਂ ਬਾਤਾਂ ਇਸ ਚੈਨਲ ਤੇ ਤੁਹਾਨੂੰ ਮਿਲ ਜਾਣਗੀਆਂ। ਤੇ ਹੁਣ ਖਬਰ ਵੱਲ ਵੱਧਦੇ ਹਾਂ ਵੀ ਟਰੰਪ ਸਰਕਾਰ ਨੇ ਐਡਾ ਵੱਡਾ ਜਿਹੜਾ ਹੈਗਾ ਝਟਕਾ ਕਿਉਂ ਦਿੱਤਾ। ਉਹਦਾ ਕਾਰਨ ਇਹ ਹੈ ਕਿ ਬਹੁਤ ਸਾਰੇ ਭਾਰਤੀ ਆ ਜਿਹੜੇ ਵਿਦੇਸ਼ੀ ਕਾਮਿਆਂ ਦੀ ਕੈਟਾਗਰੀ ਦੇ ਵਿੱਚ ਆਉਂਦੇ ਆ, ਵੱਡੀਆਂ ਕੰਪਨੀਆਂ ਦੇ ਵਿੱਚ ਨੌਕਰੀਆਂ ਕਰਦੇ ਆ, ਐਮਾਜ਼ਨ, ਗੂਗਲ, ਮੈਟਾ ਤੇ ਹੋਰ ਵੱਡੀਆਂ ਜਿਹੜੀਆਂ ਹੈਗੀਆਂ ਕੰਪਨੀਆਂ, ਉਹਨਾਂ ਦੇ ਵਿੱਚ ਤਕਨੀਕੀ ਮਾਹਿਰਾਂ ਦੇ ਤੌਰ ਤੇ ਕੰਮ ਕਰ ਰਹੇ ਆ। ਤੇ ਹੁਣ ਟਰੰਪ ਸਰਕਾਰ ਜਿਵੇਂ ਪਹਿਲਾਂ ਵੀ ਟੈਰਿਫ ਲਾਏ ਸੀਗੇ ਇੰਡੀਅਨ ਪ੍ਰੋਡਕਟਸ ਤੇ ਟਰੰਪ ਸਰਕਾਰ ਨੇ, ਕਿਤੇ ਨਾ ਕਿਤੇ ਟਰੰਪ ਸਰਕਾਰ ਭਾਰਤੀਆਂ ਨੂੰ ਕਹਿਣ ਦਾ ਮਤਲਬ ਪੰਜਾਬੀ ਚ ਕਹਿ ਲਓ ਵੀ ਸਬਕ ਸਿਖਾਉਣਾ ਚਾਹੁੰਦੀ ਹੈ। ਇਸੇ ਕਰਕੇ 21 ਸਤੰਬਰ ਯਾਨੀ ਕਿ ਕੱਲ੍ਹ ਤੋਂ ਇਹ ਹੁਕਮ ਲਾਗੂ ਕਰ ਦਿੱਤੇ ਗਏ ਆ, ਜਿਹਦੇ ਵਿੱਚ ਜਿਹੜੇ H1B ਵੀਜ਼ੇ ਵਾਲੇ ਕੈਟਾਗਰੀ ਵਾਲੇ ਬੰਦੇ ਆ ਉਹਨਾਂ ਨੂੰ ਹੁਣ ਵੀਜ਼ਾ ਲਵਾਉਣ ਵਾਸਤੇ 1 ਲੱਖ ਡਾਲਰ ਦੇਣਾ ਪਊਗਾ। ਭਾਵ ਜੇ ਉਹਨਾਂ ਨੇ ਵੀਜ਼ਾ ਲਵਾਉਣਾ ਤਾਂ ਵੀਜ਼ਾ ਫੀਸ ਜਿਹੜੀ 88 ਲੱਖ ਰੁਪਈਆ ਦੇਣੀ ਪਊਗੀ। ਹੁਣ ਲਗਭਗ ਕਹਿ ਲਓ ਵੀ 72% ਇਹ ਸਾਲਾਨਾ ਜਿਹੜਾ ਹੈਗਾ ਅਮਰੀਕਾ 58,000 ਬੰਦਿਆਂ ਨੂੰ ਲੋਟਰੀ ਸਿਸਟਮ ਨਾਲ ਜਿਹੜੇ ਤਕਨੀਕੀ ਮਾਹਰ ਆ, ਵਿਦੇਸ਼ੀ ਕਾਮੇ, ਉਹਨਾਂ ਨੂੰ ਜਿਹੜੀ ਅਮਰੀਕਾ ਦੇ ਵਿੱਚ ਬੁਲਾਉਂਦੀ ਆ ਤੇ ਇਹ ਵਿਦੇਸ਼ੀ ਕਾਮੇ ਵੱਡੀਆਂ ਕੰਪਨੀਆਂ ਦੇ ਵਿੱਚ ਕੰਮ ਕਰਦੇ ਆ। ਤੇ 72% ਜਿਹੜੇ ਭਾਰਤੀ ਹੁੰਦੇ ਆ ਇਹਨਾਂ ਵਿਦੇਸ਼ੀ ਕਾਮਿਆਂ ਦੇ ਵਿੱਚ, ਤੇ ਕਹਿ ਲਓ ਵੀ 1 ਲੱਖ ਡਾਲਰ ਫੀਸ ਕਰ ਦੇਣੀ, ਇਹ ਜਿਨ੍ਹਾਂ ਦਾ ਤਕਰੀਬਨ 88 ਲੱਖ ਰੁਪਈਆ ਜਿਹੜਾ ਹੈਗਾ ਬਣਦਾ ਭਾਰਤੀ ਕਰੰਸੀ ਦੇ ਵਿੱਚ। ਵੀ ਕਹਿ ਲਓ ਵੀ ਇੱਕ ਬੰਦਾ ਜਿਹੜਾ ਹੈਗਾ ਵਿਦੇਸ਼ ਅਮਰੀਕਾ ਨੌਕਰੀ ਕਰਨ ਜਾਂਦਾ ਤੇ ਉਹ 88 ਲੱਖ ਰੁਪਈਆ ਪਹਿਲਾਂ ਐਮਬੈਸੀ ਫੀਸ ਭਰੇ, ਫਿਰ ਉਹ ਜਾਵੇ, ਇਹ ਹਰੇਕ ਬੰਦੇ ਵਾਸਤੇ ਪੋਸੀਬਲ ਨਹੀਂ। ਕਹਿ ਲਓ ਵੀ ਪੰਜਾਬੀ 'ਚ ਕਹਿ ਲਓ ਵੀ ਇੱਕ ਤਰ੍ਹਾਂ ਦਾ ਜਵਾਬ ਹੈ ਵੀ ਹੁਣ ਤੁਹਾਨੂੰ ਅਸੀਂ H1B visa ਨਹੀਂ ਦੇਵਾਂਗੇ। ਹੁਣ ਜੇ ਆਪਾਂ ਗੱਲ ਕਰ ਲਈਏ, ਪਹਿਲਾਂ ਇਹ ਫੀਸ ਜਿਹੜੀ $215 ਸੀਗੀ ਤੇ $215 ਤੋਂ ਵਧਾ ਕੇ $215 ਦੇ 5 ਲੱਖ ਰੁਪਈਆ ਬਣਦੇ ਸੀ ਤੇ 3 ਸਾਲ ਵਾਸਤੇ ਹੁੰਦਾ ਸੀ ਵੀਜ਼ਾ, ਤੇ 3 ਸਾਲ ਤੋਂ ਬਾਅਦ ਇਹ ਰੀਨਿਊ ਹੋ ਜਾਂਦਾ ਸੀ ਅੱਗੇ 3 ਸਾਲ ਵਾਸਤੇ। ਤੇ ਹੁਣ ਜਿਹੜਾ ਇਹਨਾਂ ਨੇ $225 ਤੋਂ $215 ਤੋਂ 1 ਲੱਖ ਡਾਲਰ ਫੀਸ ਕਰਤੀ ਹੈ, ਜਿਹੜਾ 88 ਲੱਖ ਰੁਪਈਏ ਬਣਦੇ ਆ, ਤੇ 5 ਸਾਲ ਵਾਸਤੇ ਵੀਜ਼ਾ ਹੋਊਗਾ। ਸਾਲਾਨਾ ਤੁਹਾਨੂੰ ਫੀਸ ਭਰਨੀ ਪਊਗੀ। ਮੰਨ ਲਓ ਜੇ 5 ਸਾਲ ਇੱਕ ਵਿਦੇਸ਼ੀ ਕਾਮੇ ਨੇ ਅਮਰੀਕਾ ਦੇ ਵਿੱਚ ਰਹਿਣਾ ਤਾਂ ਉਹਨੂੰ 5.25 ਕਰੋੜ ਰੁਪਈਆ, 5 ਲੱਖ, 5 ਕਰੋੜ 28 ਲੱਖ ਰੁਪਈਆ ਲਗਭਗ ਉਹਨੂੰ 5 ਸਾਲਾਂ ਵਾਸਤੇ ਵੀਜ਼ਾ ਫੀਸ ਹੀ ਦੇਣਾ ਪਊਗੀ। ਇਹਦਾ ਸਿੱਧਾ ਮਤਲਬ ਹੈ ਕਿ ਹੁਣ ਭਾਰਤੀਆਂ ਨੂੰ H1 visa ਨਹੀਂ ਮਿਲੂਗਾ ਜਾਂ ਭਾਰਤੀ ਇੰਨੀ ਵੱਡੀ ਫੀਸ ਪੇ ਕਰਕੇ ਅਮਰੀਕਾ ਦੇ ਵਿੱਚ ਨੌਕਰੀ ਨਹੀਂ ਕਰ ਸਕਦੇਗੇ। ਹੁਣ ਇਹਦਾ ਕਾਰਨ ਕੀ ਹੈ? ਕਾਰਨ ਕਿ ਜਿਹੜੇ ਅਮਰੀਕਾ ਦੇ ਲੋਕ ਆ ਉਹ ਨੁਕਤਾਚੀਨੀ ਕਰਦੇ ਸੀ, ਉਹ ਆਲੋਚਨਾ ਕਰਦੇ ਸੀ ਵੀ ਜਿਹੜੇ ਇੱਥੋਂ ਦੇ ਅਮਰੀਕਾ ਦੇ ਲੋਕ ਆ ਉਹਨਾਂ ਨੂੰ ਨੌਕਰੀਆਂ ਨਾ ਦੇ ਕੇ ਅਮਰੀਕਾ ਜਿਹੜੀ ਗੌਰਮੈਂਟ ਆ ਉਹ ਬਾਹਰਲੇ ਵਿਦੇਸ਼ੀ ਕਾਮਿਆਂ ਨੂੰ ਸੱਦ ਰਹੀ ਹੈ ਤੇ ਉਹਨਾਂ ਨੂੰ ਜ਼ਿਆਦਾ ਪੇ ਦਿੱਤੀ ਜਾ ਰਹੀ ਹੈ। ਤਾਂ ਇਸ ਕਰਕੇ ਅਮਰੀਕਾ ਨੇ 21 ਸਤੰਬਰ ਤੋਂ ਜਿਹੜੇ ਐਗਜ਼ੀਕਿਊਟਿਵ ਆਰਡਰ ਆ ਟਰੰਪ ਨੇ ਉਹ ਸਾਈਨ ਕਰਤੇ ਆ ਵੀ ਹੁਣ ਜੇ ਕਿਸੇ ਨੇ ਆਉਣਾ ਤੇ ਉਹ ਇੰਨੇ ਜ਼ਿਆਦਾ ਯਾਨੀ ਕਿ 88 ਲੱਖ ਰੁਪਈਆ ਭਰੇ ਤੇ ਆ ਜੇ। ਪਰ ਮੈਨੂੰ ਨਹੀਂ ਲੱਗਦਾ ਵੀ ਜੇ ਬੰਦੇ ਨੇ ਜਿਹੜਾ ਵਿਦੇਸ਼ੀ ਕਾਮੇ ਦੇ ਤੌਰ ਤੇ ਬਾਹਰ ਜਾਂਦਾ ਉਹਦੇ ਕੋਲ ਇੰਨੇ ਪੈਸੇ ਇੱਥੇ ਹੋਣ ਤਾਂ ਇੱਥੇ ਕਾਰੋਬਾਰ ਕਰ ਲੂਗਾ, ਉਹਨੂੰ ਨੌਕਰੀ ਕਰਨ ਦੀ ਕੀ ਲੋੜ ਆ। ਜਿਹੜਾ 5 ਲੱਖ ਭਰਨਾ ਤਾਂ ਬਹੁਤ ਸੌਖਾ, ਪਰ 88 ਲੱਖ ਰੁਪਈਆ ਸਾਲਾਨਾ ਦੇਣਾ ਤੇ 5 ਸਾਲਾਂ ਵਾਸਤੇ 5.25 ਕਰੋੜ ਰੁਪਈਆ ਦੇਣਾ ਇਹ ਨਾਮੁਮਕਿਨ ਹੈ। ਤੇ ਸਮਝ ਲਓ ਇੱਕ ਤਰ੍ਹਾਂ ਦਾ ਬਹੁਤ ਵੱਡਾ ਜਿਹੜਾ ਹੈਗਾ ਝਟਕਾ ਉਹ ਇੰਡੀਅਨ ਨੂੰ ਟਰੰਪ ਸਰਕਾਰ ਨੇ ਦਿੱਤਾ। ਕਿਤੇ ਨਾ ਕਿਤੇ ਕਈ ਕਾਰਨਾਂ ਕਰਕੇ ਟਰੰਪ ਸਰਕਾਰ ਹੁਣ ਭਾਰਤੀਆਂ ਨੂੰ ਪਸੰਦ ਨਹੀਂ ਕਰਦੀਗੀ ਤੇ ਇਹਦਾ ਸਿੱਧਾ ਅਸਰ ਜਿਹੜੇ 3 ਲੱਖ ਭਾਰਤੀ ਹੈਗੇ ਆ ਇਸ ਟਾਈਮ ਉੱਥੇ ਜਿਹੜੀ IT ਖੇਤਰ ਦੇ ਵਿੱਚ ਲਗਭਗ ਤਕਨੀਕੀ ਮਾਹਰਾਂ ਦੇ ਤੌਰ ਤੇ ਕੰਮ ਕਰ ਰਹੇ ਆ, ਉਹਨਾਂ ਨੂੰ ਝਟਕਾ ਲੱਗੂਗਾ। ਤੇ ਜਿਹੜੀ IT company ਹੈ ਉਹ ਵੀ ਉਹਦੇ ਤੇ ਵੀ ਡੂੰਘਾ ਅਸਰ ਹੋਊਗਾ, ਕਿਉਂਕਿ ਏਡੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਵਿਦੇਸ਼ੀ ਕਾਮਿਆਂ ਨੂੰ ਕਹਿ ਲਓ ਵੀ ਹੁਣ ਜਵਾਬ ਹੀ ਇੱਕ ਤਰ੍ਹਾਂ ਦਾ ਸਮਝ ਗਏ ਵੀ ਆਪਾਂ ਟਰੰਪ ਸਰਕਾਰ ਨੇ ਦੇ ਦਿੱਤਾ, ਤੇ ਹੁਣ ਐਡੀ ਵੱਡੀ ਕੰਪਨੀ ਦੇ ਵਿੱਚ ਜਾਂ ਐਡੀ ਵੱਡੀ ਖੇਤਰ ਦੇ ਵਿੱਚ ਤਕਨੀਕੀ ਮਾਹਰਾਂ ਦੇ ਤੌਰ ਤੇ ਰਿਕਰੂਟਮੈਂਟ ਕਿਵੇਂ ਹੋਊਗੀ? IT company ਦਾ ਵੀ ਕੰਮ ਖੜੂਗਾ। ਤੇ ਇੱਥੇ ਬਸ ਨਹੀਂ, ਕੱਲ੍ਹ ਦੀ ਨਿਊਜ਼ ਹੈ ਕਿ ਜਿਹੜਾ ਹੈਗਾ ਅਮਰੀਕੀ ਦੂਤਾਵਾਸ ਹੈ ਇੰਡੀਆ ਦੇ ਵਿੱਚ, ਉਹਨਾਂ ਨੇ ਭਾਰਤੀ ਜਿਹੜੇ ਹੈਗੇ ਕਾਰੋਬਾਰੀ ਆ ਤੇ ਕਾਰਪੋਰੇਟ ਆ, ਉਹਨਾਂ ਦੇ ਵੀਜ਼ੇ ਰੱਦ ਕਰਤੇ। ਕਿਸ ਵਜ੍ਹਾ ਕਰਕੇ ਰੱਦ ਕੀਤੇ? ਉਹਨਾਂ ਤੇ ਐਲੀਗੇਸ਼ਨ ਲਾਈ ਗਈ ਹੈ ਕਿ ਇਹ ਜਿਹੜਾ ਫੈਂਟਨਲ ਦੀ ਡਰੱਗ ਤਸਕਰੀ ਹੈ ਜਿਹੜੀ ਅਮਰੀਕਾ ਦੇ ਵਿੱਚ ਹੁੰਦੀ ਹੈ, ਉਹਨਾਂ ਦੇ ਵਿੱਚ ਇਹ ਭਾਰਤੀ ਕਾਰਪੋਰੇਟ ਤੇ ਜਿਹੜੇ ਹੈਗੇ ਆ ਕਾਰੋਬਾਰੀ, ਉਹਨਾਂ ਦਾ ਹੱਥ ਹੈ, ਇਸ ਕਰਕੇ ਅਸੀਂ ਇਹਨਾਂ ਦੇ ਸਾਰੇ ਵੀਜ਼ੇ ਰੱਦ ਕਰਦੇ ਹਾਂ। ਤੇ ਹੋਰ ਦੀ ਹੋਰ ਜਿਹੜੇ 23 country ਹੈ ਇਹਨਾਂ ਨੇ ਟੌਪ ਲਿਸਟ ਤੇ ਰੱਖੇ ਆ ਅਮਰੀਕਾ ਨੇ ਵੀ ਇਹ ਡਰੱਗ ਸਮਗਲਿੰਗ ਕਰਦੇ, ਉਹਨਾਂ 'ਚ ਭਾਰਤ ਨੂੰ ਵੀ ਰੱਖਿਆ ਗਿਆ। ਕਿਤੇ ਨਾ ਕਿਤੇ ਭਾਰਤ ਦੇ ਖਿਲਾਫ ਜਿਹੜਾ ਹੈਗਾ ਟਰੰਪ ਸਰਕਾਰ ਹੁਣ ਕਹਿ ਲਓ ਵੀ ਬਾਇਸ ਆਰਡਰ ਪਾਸ ਕਰ ਰਹੀ ਹੈ ਤਾਂ ਕਿ ਭਾਰਤੀਆਂ ਨੂੰ ਝਟਕਾ ਲੱਗੇ, ਭਾਰਤੀਆਂ ਨੂੰ ਨੁਕਸਾਨ ਹੋਵੇ। ਪਰ ਇਹ ਜਿਹੜਾ ਹੈਗਾ ਅਦਾਲਤ ਦੇ ਵਿੱਚ ਇਹਨਾਂ ਜਿਹੜੇ ਟਰੰਪ ਦੇ ਫੈਸਲਿਆਂ ਨੂੰ ਚੈਲੰਜ ਕੀਤਾ ਜਾ ਸਕਦਾ। ਉੱਥੋਂ ਦੀ ਅਦਾਲਤ ਨੇ ਇਹ ਜਿਹੜੇ ਆਰਡਰ ਹੈ ਐਕਸੈਪਟ ਕਰਨੇ ਜਾਂ ਨਹੀਂ ਕਰਨੇ, ਇਹ ਤਾਂ ਅਦਾਲਤ ਨੇ ਦੇਖਣਾ। ਪਰ ਟਰੰਪ ਸਰਕਾਰ ਬਿਨਾਂ ਸੋਚੇ ਸਮਝੇ, ਬਿਨਾਂ ਕਿਸੇ ਰਿਜ਼ਲਟ ਤੇ ਗਏ, ਬਿਨਾਂ ਕਿਸੇ ਨਤੀਜੇ ਦੀ ਵੇਟ ਕਰਦੇ ਹੋਏ ਅਜਿਹੇ ਆਰਡਰ ਪਾਸ ਕਰ ਦੇਣਾ, ਸਮਝ ਲਓ ਇੱਕ ਤਰ੍ਹਾਂ ਦਾ ਉਹਨਾਂ ਦੀ ਕਿਤੇ ਨਾ ਕਿਤੇ ਇੰਟੈਂਸ਼ਨ ਇਹੀ ਹੈ ਕਿ ਲੋਕਾਂ ਨੂੰ ਝਟਕਾ ਦਿੱਤਾ ਜਾਵੇ, ਲੋਕਾਂ ਨੂੰ ਮੀਡੀਆ ਦੇ ਵਿੱਚ ਆਇਆ ਜਾਵੇ, ਖੌਫ ਪੈਦਾ ਕੀਤਾ ਜਾਵੇ। ਪਰ ਜਿਹੜੇ ਹੈਗੇ ਇਸ ਤਰ੍ਹਾਂ ਦੇ ਕਹਿ ਲਓ ਵੀ ਹਾਸੋਹੀਣੇ ਜੇ ਆਰਡਰ ਪਾਸ ਕਰ ਦੇਣਾ, ਇਹ ਉਚਿਤ ਨਹੀਂ। ਕਿਤੇ ਨਾ ਕਿਤੇ ਇਹਦੇ ਨਾਲ ਜਿਹੜੇ ਹੈਗੇ ਆ ਲੋਕਾਂ ਦੇ ਵਿੱਚ ਰੋਸ ਪ੍ਰਗਟਾਇਆ ਜਾ ਰਿਹਾ, ਖਾਸ ਕਰਕੇ ਟਰੰਪ ਸਰਕਾਰ ਦੇ। ਆਉਣ ਵਾਲੇ ਟਾਈਮ ਦੇ ਵਿੱਚ ਹੋਊਗਾ ਵੀ, ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਊਗਾ ਵੀ ਕਿੰਨਾ ਜਿਹੜੇ ਹੈਗੇ ਐਗਜ਼ੀਕਿਊਟਿਵ ਆਰਡਰ ਨੂੰ ਅਦਾਲਤਾਂ ਦੇ ਵਿੱਚ ਚੈਲੰਜ ਕੀਤਾ ਜਾਂਦਾ ਤੇ ਅਦਾਲਤਾਂ ਦੇ ਕੀ ਫੈਸਲੇ ਆਉਂਦੇ ਆ। ਸਤਿ ਸ਼੍ਰੀ ਅਕਾਲ।